ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਹਾਂ। ਇਹ ਅੱਜ ਮੀਂਹ ਫੇਰ ਬਹੁਤ ਜ਼ਿਆਦਾ ਪੈਣ ਦਿਆ ਵਾ ਤੇ ਤਿੰਨ ਦਿਨ ਹੋ ਗਏ ਮੀਂਹ ਲਗਾਤਾਰ ਪਈ ਜਾਣ ਦਿਆ। ਤੇ ਗੁੜੀਆ ਸਾਡੀ ਪਕੌੜੇ ਬਣਾਉਂਦੀ ਆ। ਬਣ ਗਏ ਰਮਨ?
ਬਣਾ ਲਈ ਮੰਮਾ, ਖਾ ਲਓ।
ਟੇਸਟ ਕਰਾਂ?
ਹੂੰ।
ਤੁਸੀਂ ਵੀ ਟੇਸਟ ਕਰ ਲਓ।
ਜੂਠਾ ਮੇਰਾ।
ਰਮਨ, ਨਮਕ ਤੇਜ਼ ਹੀ ਥੋੜਾ ਜਿਹਾ।
ਠੀਕ ਆ।
ਹੂੰ।
ਆ ਪਾਉਣਾ ਫਿਰ ਵੇਸਣ ਵਿੱਚ।
ਹੂੰ। ਮੀਂਹ ਬਹੁਤ ਜ਼ਿਆਦਾ ਫਿਰ ਪੈਣ ਦਿਆ। ਅਸੀਂ ਕਰ ਲਈ ਆ, ਬਦਲ ਲਈ ਆ। ਉਹ ਕੜਾਈ ਦਾ ਪਤਲੀ ਸੀ ਤੇ ਉਹਦੇ ਵਿੱਚ ਨਾ ਪਕੌੜੇ ਸੜਦੇ ਬੜੇ ਆ। ਹੁਣ ਆਪਾਂ ਕੜਾਈ ਬਦਲ ਲਈ ਆ ਤੇ ਸਾਡਾ ਤੇਲ ਵੀ ਘੱਟ ਸੀ ਤੇ ਆਪਾਂ ਤੇਲ ਵੀ ਹੋਰ ਪਾਇਆ।
ਗਰਮ ਹੋ ਗਿਆ ਤੇਲ।
ਇਧਰ ਆਪਾਂ ਚਾਹ ਰੱਖੀ ਆ।
ਵਿੱਚ ਪਾਏ ਆ
ਜਵੈਣ ਦੇ ਪੱਤੇ। ਅਸੀਂ ਜਵੈਣ ਦਾ ਬੂਟਾ ਬੀਜਿਆ ਘਰੇ ਤੇ ਘਰੋਂ ਹੀ ਤੋੜ ਕੇ ਫਰੈਸ਼ ਪੱਤੇ ਪਾ ਲਈਦੇ, ਬੜੀ ਵਧੀਆ ਟੇਸਟ ਆਉਂਦਾ ਚਾਹ ਦਾ ਤੇ ਚਾਹ ਸਵਾਦ ਵੀ ਬਣਦੀ ਆ। ਜਵੈਣ ਦਾ ਬੂਟਾ ਦਿਖਾ ਦੇ ਰਮਨ।
ਆ ਵੇਖੋ, ਜਵੈਣ ਦਾ ਬੂਟਾ ਅਸੀਂ ਘਰੇ ਲਾਇਆ ਏ ਤੇ ਤੁਹਾਨੂੰ ਮੰਮੀ ਵਿਖਾਉਂਦੇ ਆ ਇੱਧਰ।
ਤੇ ਨਹੀਂ ਹੱਥ
ਮੰਮਾ ਹਲੋ। ਵਿਖਾਤਾ ਹੈ। ਇੱਧਰ ਤੇ ਆਓ ਕੋਈ ਜਣਾ।
ਹਾਂਜੀ।
ਵਿਖਾਤਾ ਮੈਂ ਕਿਹਾ।
ਜਵੈਣ ਦਾ ਬੂਟਾ।
ਹੂੰ।
ਤੇ ਅਸੀਂ ਚਾਹ ਬਣਾਉਂਦੇ ਆ ਗੁੜ ਵਾਲੀ, ਕਿਉਂਕਿ ਅਸੀਂ ਖੰਡ ਨਹੀਂ ਵਰਤਦੇ, ਗੁੜ ਹੀ ਵਰਤੀਦਾ, ਗੁੜ ਵਾਲੀ ਚਾਹ ਪੀਦੀ ਆ। ਤੇ ਖੰਡ ਅਸੀਂ ਪਹਿਲਾਂ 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 ਕਿਤੇ ਵਰਤਦੇ ਹੁੰਦੇ ਆ, ਪਰ ਹੁਣ ਆਪਾਂ ਕਦੇ ਖੰਡ ਨਹੀਂ ਵਰਤੀ, ਕਾਫੀ ਟਾਈਮ ਹੋ ਗਿਆ, ਗੁੜ ਦੀ ਚਾਹ ਪੀਦੀ ਆ।
ਮੈਂ ਅੰਦਰ ਆਵਾਂ?
ਗੁੜ ਵਾਲੀ ਚਾਹ ਜ਼ਿਆਦਾ ਟੇਸਟ ਲੱਗਦੀ ਆ ਖੰਡ ਨਾਲੋਂ ਤੇ।
ਹੂੰ। ਆ ਵੇਖੋ, ਹਜੇ ਵੀ ਮੀਂਹ ਪੈਣ ਡਿਆ ਹੈ। ਬਹੁਤ ਮੀਂਹ ਪੈਣ ਡਿਆ, ਕੱਲ ਦਾ ਰਾਤ ਦਾ ਮੀਂਹ ਬੜਾ ਪੈਣ ਡਿਆ।
ਫੌਜ ਨੇ ਤਿਆਰ ਕੀਤਾ ਸੀ ਸਾਡੇ ਇੰਜੀਨੀਅਰ ਨੇ ਦੁਬਾਰਾ ਇਹ। ਅੱਠਾਂ ਘੰਟਿਆਂ 'ਚ ਦੁਬਾਰਾ ਫੇਰ ਪੁਲ ਬਣਾਤਾ, ਥੱਲੇ ਫਲੋਟਾਂ ਲਾ ਕੇ ਗੱਡੀਆਂ ਲੰਘਣ।
ਮੈਨੂੰ ਲੱਗਦਾ ਸੀ ਕਿ ਨਾ ਆਪਣੇ ਨਾ ਉਹ ਜਿਹੜਾ ਆਪਾਂ ਦੁਬਾਰਾ ਤੇਲ ਪਾਇਆ ਸੀ ਨਾ, ਉਹ ਸ਼ਾਇਦ ਨਾ ਹਲੇ ਗਰਮ ਨਹੀਂ ਸੀ ਹੋਇਆ।
ਹੂੰ। ਤੇ ਤੁਸੀਂ ਪਹਿਲਾਂ ਪਾਤੇ।
ਲੱਗਦਾ ਕਿ ਉਹ ਪਕੌੜੇ ਪਹਿਲਾਂ ਪੈ ਗਏ। ਚਲ ਕੋਈ ਨਾ, ਥੋੜਾ ਸੇਕ ਵੱਧ ਲਵਾਉਣਾ ਪੈਣਾ।
ਹੂੰ। ਚਾਹ ਪਕੌੜੇ ਫੇਵਰੇਟ।
ਆਪਾਂ ਤੇ ਰਮਨ ਫਿਰ ਵੀ ਆਪਣੇ ਘਰਾਂ 'ਚ ਮਤਲਬ ਬੈਠੇ ਆ, ਤੇ ਜਿਹੜੇ ਵਿਚਾਰੇ ਘਰਾਂ ਤੋਂ ਬਾਹਰ ਆ, ਜਿਨ੍ਹਾਂ ਦੇ ਪਿੰਡਾਂ 'ਚ ਪਾਣੀ ਆਇਆ ਇੰਨਾ, ਤੇ ਉਹਨਾਂ ਵਿਚਾਰਿਆਂ ਨੂੰ ਕਿੰਨੀ ਮੁਸ਼ਕਲ ਆ ਹਨਾ।
ਹੂੰ।
ਆਪਾਂ ਫਿਰ ਵੀ ਮਤਲਬ ਕਿ ਇਹ ਚੀਜ਼ ਨੂੰ ਦਿਲ ਕਰਦਾ ਆ ਤੇ ਘਰੇ ਬਣਾ ਲਈਦੀ ਆ, ਤੇ ਉਹ ਵਿਚਾਰੇ ਹਨਾ ਰੋਟੀ ਨੂੰ ਵੀ ਕਿੰਨਾ ਇੱਕ ਹਿਸਾਬ ਦੇ ਤਰਸਣ ਡਏ, ਕਿੰਨੀ ਮੁਸ਼ਕਲ ਆ ਉਹਨਾਂ ਵਾਸਤੇ।
ਹੂੰ।
ਤੇ ਚਲੋ ਆਪਾਂ ਗੁਰੂ ਮਹਾਰਾਜ ਦਾ ਸ਼ੁਕਰ ਮਨਾਉਂਦੇ ਆ ਕਿ ਸਾਡੇ ਚਲੋ ਇੱਧਰ ਪਾਣੀ ਦੀ ਕੋਈ ਸੰਭਾਵਨਾ ਨਹੀਂ ਹੁੰਦੀ ਹੈਗੀ। ਮਹਾਰਾਜ ਮਿਹਰ ਰੱਖੇ ਸਾਰਿਆਂ ਤੇ, ਜਿਨ੍ਹਾਂ ਦੇ ਪਿੰਡਾਂ 'ਚ ਪਾਣੀ ਆਇਆ। ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਗੁਰੂ ਮਹਾਰਾਜ ਉਹਨਾਂ ਤੇ ਵੀ ਕਿਰਪਾ ਰੱਖਣ, ਜਿੱਥੇ ਜਿੱਥੇ ਵੀ ਇਹੋ ਜਿਹੇ ਭੈਣ ਭਰਾ ਮੁਸੀਬਤਾਂ 'ਚ ਫਸ ਫਸੇ ਆ, ਤੇ ਮਹਾਰਾਜ ਉਹਨਾਂ ਦਾ ਵੀ ਭਲਾ ਕਰੇ, ਗੁਰੂ ਮਹਾਰਾਜ ਕਿਰਪਾ ਕਰਨ। ਬੜਾ ਦੁੱਖ ਆਉਂਦਾ ਇਹੋ ਚੀਜ਼ਾਂ ਵੀਡੀਓ ਵੇਖ ਵੇਖ ਕੇ। ਹੁਣ ਕਈ ਲੋਕਾਂ ਦੇ ਇੰਨੇ ਮਹਿੰਗੇ ਡੰਗਰ, ਮੱਝਾਂ ਹਨਾ, ਘਰ, ਕੋਠੀਆਂ, ਇੰਨਾ ਕੁਝ ਆ ਜਿਹਨਾਂ ਦੇ ਨੁਕਸਾਨ ਹੋਏ ਆ, ਤੇ ਬੜਾ ਦੁੱਖ ਆਉਂਦਾ ਵਾ ਕਿ ਹਰ ਸਾਲ ਜਿਨ੍ਹਾਂ ਦੇ ਪਾਣੀ ਆ ਜਾਂਦਾ ਤੇ ਵਿਚਾਰੇ ਕਿੰਨੀਆਂ ਮੁਸੀਬਤਾਂ ਝੱਲਦੇ ਆ। ਤੇ ਆਪਾਂ ਚਲੋ ਫਿਰ ਵੀ ਠੀਕ ਜਗ੍ਹਾ ਤੇ ਬੈਠੇ ਆ ਕਿ ਇੱਧਰ ਕੋਈ ਪਾਣੀ ਦੀ ਗੱਲਬਾਤ ਨਹੀਂ ਹੁੰਦੀ, ਘਰ 'ਚ ਜੋ ਮਰਜ਼ੀ ਬਣਾ ਕੇ ਆਪਣਾ ਰੋਟੀ ਪਾਣੀ ਖਾਂਦੇ ਆ, ਤੇ ਉਹ ਵਿਚਾਰੇ ਰੋਟੀ ਦੇ ਰੋਟੀ ਨੂੰ ਵੀ ਤਰਸਣ ਡਏ ਆ। ਪਾਣੀ ਕਿਉਂ ਪਾਉਂਦੇ ਵਿੱਚ?
ਹੂੰ।
ਪਾਣੀ ਨਹੀਂ, ਦੁੱਧ ਦਾ ਡੱਬੇ ਦੁੱਧ ਪਾਇਆ। ਫਰਾਈ ਪੈਨ ਡੇਗਣਾ ਜ਼ਿਆਦਾ। ਨੰਨਿਆ ਚਾय ਵਾਲੀ, ਨੰਨਿਆ ਚਾय ਵਾਲੀ, ਇਹ ਮੇਰੀ ਛੋਟੀ ਗੁੜੀਆ ਚਾय ਵਾਲੀ, ਨੰਨਿਆ ਚਾय ਵਾਲੀ ਦਿਖਾਓ, ਉਧਰ ਕਰ ਮੂੰਹ। ਨੰਨਿਆ ਚਾय ਵਾਲੀ ਇਹਦਾ ਨਾਂ ਰੱਖਿਆ ਕਿਉਂਕਿ ਇਹ ਚਾਹ ਬਹੁਤ ਜ਼ਿਆਦਾ ਸਵਾਦ ਬਣਾਉਂਦੀ ਹੈ, ਇਸ ਕਰਕੇ ਇਹਦਾ ਨਾਂ ਹੀ ਰੱਖਿਆ ਨੰਨਿਆ ਚਾय ਵਾਲੀ।
ਤੇ ਮੈਂ ਨਹੀਂ ਬਣਾਉਂਦੀ।
ਨਹੀਂ, ਤੂੰ ਦਾਲ ਵਧੀਆ ਬਣਾਉਣੀ ਆ, ਮੈਗੀ ਵਧੀਆ ਬਣਾਉਣੀ ਆ, ਤੇ ਹੋਰ ਕੀ, ਚੌਲ ਵਧੀਆ ਬਣਾਉਣੀ। ਚੌਲ ਨੰਨਿਆ ਵੀ ਬਹੁਤ ਟੇਸਟੀ ਬਣਾਉਂਦੀ ਹੈ।
ਉਹ ਨੰਨਿਆਂ ਦਾ ਤੇ ਹਰ ਕਿਤੇ ਨਾਂ ਆਉਣਾ ਹੀ ਹੁੰਦਾ।
ਅੱਛਾ ਚੱਲ ਠੀਕ ਆ, ਨਹੀਂ ਲੈਂਦੇ ਚੌਲ, ਰਮਨ ਘੈਂਟ ਬਣਾਉਂਦੀ ਆ।
ਥੱਲੇ ਜਿਹੜੇ ਮੈਂ ਬਣਾਏ ਸੀ, ਉੱਤੇ ਜਿਹੜੇ ਮੰਮੀ।
ਜਿਹੜੇ ਤੂੰ ਬਣਾਏ ਉਹ ਵੇਖ ਤੇ ਜਿਹੜੇ ਮੈਂ ਬਣਾਏ ਉਹ ਵੇਖ। ਉਹ ਕੜਾਈ ਦਾ ਪੱਤੀ ਸੀ ਨਾ, ਤੇ ਉਹਦਾ ਕਰਕੇ ਉਹ ਜ਼ਿਆਦੇ ਸੜ ਜੇ ਗਏ।
ਥੋੜੇ ਬਣੇ ਅੱਜ ਅੰਮਾ, ਥੋੜੇ ਆ।
ਹੂੰ ਥੋੜੇ ਆ। ਇਹਨੇ ਵੇਸਣ ਥੋੜਾ ਘੋਲਿਆ ਸੀ ਨਾ।
ਵੇਸਣ ਉਹ ਜਿਹੜਾ ਇਹ 'ਚ ਨਹੀਂ ਪਿਆ ਟੋਕਰੀ 'ਚ, ਉਹੀ ਪਾ ਲਿਆ ਮੈਂ, ਉਹ ਨਵਾਂ ਪੈਕਟ ਨਹੀਂ ਖੋਲਿਆ।
ਮੈਂ ਤੇ ਅੱਜ ਗਈ ਸੀ ਨਾ ਸੌਦਾ ਲੈਣ ਤੇ ਚੇਤਾ ਭੁੱਲ ਗਿਆ, ਲਿਖਿਆ ਨਹੀਂ ਲਿਖਿਆ ਨਹੀਂ ਉਹਦਾ ਵੇਸਣ ਦਾ ਪੈ ਮਤਲਬ ਲਿਖਿਆ ਨਹੀਂ ਸੀ ਸੌਦੇ ਵਿੱਚ।
ਹੂੰ।
ਫਿਰ ਮੈਨੂੰ ਦੁਕਾਨ ਤੇ ਜਾ ਕੇ ਚੇਤਾ ਆਇਆ ਕਿ ਵੇਸਣ ਦਾ ਤੇ ਲਿਖਿਆ ਨਹੀਂ ਵੇਸਣ। ਫਿਰ ਦੋ ਸੌਦੇ ਨਹੀਂ ਸੀ ਲਿਖੇ, ਚੇਤਾ ਭੁੱਲ ਗਿਆ ਸੀ। ਇੱਕ ਲੂਣ ਤੇ ਇੱਕ ਵੇਸਣ।
ਕਿਹੜੇ ਕਿਹੜੇ? ਹੂੰ। ਮੇਨ।
ਮੇਨ ਜਿੰਨਾ ਨਾ ਸਾਰੀ ਰਸੋਈ 'ਚ ਨਿਹਾਲੋ ਨਿਹਾਲ ਹੋਈਦਾ ਨਮਕ।
ਹੂੰ।
ਫਿਰ ਦੁਕਾਨ ਤੇ ਯਾਦ ਆ ਗਈ ਸੀ ਤੇ ਫਿਰ ਉੱਥੇ ਕਰਵਾ ਲਿਆ ਸੀ, ਪਵਾ ਲਿਆ ਸੀ ਵਿੱਚ। ਤੁਸੀਂ ਵੀ ਕਰੋ ਕੋਈ ਗੱਲ।
ਮੈਂ ਕਹਿੰਦੀ ਹਾਂ ਜਵੈਣ ਦੇ ਪੱਤੇ ਆਪਣੀ ਹਵੇਲੀ 'ਚ ਵੀ ਹੈਗੇ?
ਹਵੇਲੀ ਥੋੜੀ ਹੈਗੇ ਆ ਇਹ। ਮੈਂ ਮਾਮੇ ਹੁਣਾਂ ਕੋ ਗਈ ਹਾਂ ਤੇ ਮਾਮੇ ਹੁਣਾਂ ਨੇ ਲਾਇਆ ਸੀ ਬੂਟਾ ਘਰੇ, ਤੇ ਫਿਰ ਮਾਮਾ ਜੀ ਨੇ ਮੈਨੂੰ ਵੀ ਬੂਟਾ ਪੁੱਟ ਕੇ ਦਿੱਤਾ। ਕਹਿੰਦੇ ਵੀ ਇਹਨਾਂ ਨੂੰ ਨਾ ਖਾਲੀ ਪੇਟ ਖਾਣ ਦੇ ਨਾਲ ਨਾ ਆਪਣੇ ਅੰਦਰ ਦੇ ਬੜੇ ਨੁਕਸ ਠੀਕ ਹੁੰਦੇ, ਜਿਹੜੇ ਅੰਦਰੂਨੀ ਹੁੰਦੇ ਆ ਨਾ, ਸ਼ੂਗਰ ਵਗੈਰਾ ਇਸ ਤਰ੍ਹਾਂ ਦੀਆਂ ਅੰਦਰ ਜਿਹੜੇ ਆਪਣੇ।
ਹੂੰ। ਹੂੰ। ਮੈਂ ਫੜਾਂ ਇੱਕ ਪਕੌੜਾ?
ਹਾਂ, ਕਰ ਲਾ ਟੇਸਟ। ਤੇ ਉਹ ਮੈਨੂੰ ਕਹਿੰਦੇ ਸੀ ਵੀ ਲੈ ਜਾਓ ਤੁਸੀਂ ਤੇ ਘਰੇ ਜਾ ਕੇ ਲਾ ਲਓ। ਉਹ ਲਾਏ ਤੇ ਉਹ ਬੜਾ ਵਧੀਆ ਟੇਸਟ ਆਉਂਦਾ ਵਾ, ਵੀ ਐ ਹੁੰਦਾ ਨੀ ਮੈਂ ਸੱਚੀ ਜਵੈਣ ਹੀ ਪਾਈ ਹੁੰਦੀ ਹੈ।
ਹੂੰ।
ਹੂੰ
ਬਹੁਤ ਸਵਾਦ ਬਣੇ ਪਕੌੜੇ।
ਨਮਕ ਉਹ ਲੂਣ ਲਾਣ ਸਹੀ ਹੈ।
ਹੂੰ।
ਚਲੋ ਠੀਕ।
ਬਹੁਤ ਸਵਾਦ।
ਜਿਹੜੇ ਤੂੰ ਪਹਿਲਾਂ ਬਣਾਏ ਉਹਨਾਂ ਵਿੱਚ ਮੈਨੂੰ ਲੱਗਦਾ ਲੂਣ ਤੇਜ਼ ਸੀ, ਹਨਾ?
ਹੂੰ। ਹੂੰ।
ਮੀਂਹ ਵਾਲੇ ਮੌਸਮ 'ਚ ਕਿੰਨਾ ਕਿੰਨਾ ਨੂੰ ਪਕੌੜੇ ਪਸੰਦ ਆ? ਸਾਨੂੰ ਤੇ ਬੜੇ ਪਸੰਦ ਆ।
ਅਸੀਂ ਬਣਾ ਵੀ ਲੈਂਦੇ ਹਾਂ।
ਇਹ ਬਣਾ ਵੀ ਲੈਂਦੇ। ਜੇ ਮੈਂ ਥੋੜੀ ਜਿਹੀ ਕਹਿ ਦਾਂ ਕਿ ਮੈਂ ਨਹੀਂ ਬਣਾਉਣੇ, ਇਹ ਆਪੇ ਬਣਾ ਲੈਂਦੀਆਂ। ਪਰ ਫਿਰ ਵੀ ਮੈਨੂੰ ਇਹਦੇ ਵਿੱਚ ਹਿੱਸਾ ਪਾਉਣਾ ਹੀ ਪੈਂਦਾ। ਇਹ ਕਦੀ ਕੁਝ ਕਰ ਦਿੰਦੀਆਂ, ਕਦੀ ਕੁਝ। ਨਮਕ ਲੂਣ ਲੂਣ ਲਾਣ ਜ਼ਿਆਦਾ ਕਰ ਦਿੰਦੀਆਂ ਵਾ ਤੇ ਕਈ ਵਾਰ ਮਿਰਚ ਤੇਜ਼ ਕਰ ਦਿੰਦੀਆਂ। ਫਿਰ ਮੈਨੂੰ ਚੈੱਕ ਕਰਨ ਲਈ ਆਉਣਾ ਪੈਂਦਾ, ਫਿਰ ਮੈਨੂੰ ਕੱਢਣੇ ਪੈ ਜਾਂਦੇ। ਕਿੰਨਾ ਗੈਸ ਨਿਬੇੜਿਆ ਉਹਨਾਂ ਨੇ।
ਅੰਮਾ, ਪਾਣੀ ਫੜਿਆ, ਮਿਰਚ ਚਲ ਗਈ।
ਆ ਵੇ ਪਾਣੀ ਹੈਗਾ।
ਰਮਨ ਕਰ।
ਲਾ ਲਓ।
ਠੀਕ।
ਬੱਲੇ ਬੱਲੇ।
ਗੜੀ ਵੀ ਮੂਹਰੇ ਲੱਗ ਗਈ।
ਓਏ ਅ, ਡੁੱਲ ਜਾਣੀ ਆ ਮੰਨਿਆ।
ਨਹੀਂ ਜਲਦੀ ਦਾਦੀ ਦੀ ਕੱਪ ਚ ਪਾ ਦਿੰਦੇ ਆ।
ਚਾਹ ਜ਼ਿਆਦੀ ਹੋ ਗਈ।
ਦਾਦੀ ਲਈ ਕੱਢ ਲੈ ਕੱਪ ਚ।
ਯਾਰ ਅੰਮਾ, ਮੈਨੂੰ ਜ਼ੁਕਾਮ ਹੋਇਆ।
ਆਲੂ ਹੈਗੇ ਆਪਣੇ ਨਾ, ਆਲੂ ਵਾਲੇ ਬਣਾ ਲਈਏ ਜੇ ਥੋੜੇ ਆ ਤੇ।
ਹਾਂ, ਆਲੂ ਵਾਲੇ ਬਣਾਉਣੇ ਆ।
ਆਲੂ ਵਾਲੇ
ਚਾਹ ਫਿਰ ਕੱਟਾਂ ਮੈਂ?
ਕੱਟੋ।
ਕਰਦ ਲੈ ਕੇ ਆਈ ਨੰਨੂ।
ਮੈਨੂੰ ਲੱਗਦਾ ਚਾਹ ਫਿਰ ਆਪਾਂ ਪਹਿਲਾਂ ਬਣਾਉਣੀ।
ਇੱਕੋ ਮੈਂ ਕਰ ਲੈ ਕੇ ਮਾਸੀ ਕਰ ਦਿਓ।
ਕਰਦ ਲਾ ਕੇ।
ਆਪ क्या करने लगे हो?
ਸਬਜ਼ੀ ਦੇ ਲੱਗੀ।
ਇਹਦਾ ਪਾਇਆ ਕਚਰਾ ਉਹ ਕਿਸੇ ਲਿਫਾਫੇ ਚ ਛਿਲਕੇ।
ਹਾਂ, ਵਾਈਟ ਜਿਹੇ ਲਿਫਾਫੇ ਚ।
ਹੈਲੋ ਗਾਇਸ, ਵੱਧ ਤੋਂ ਵੱਧ ਸ਼ੇਅਰ, ਲਾਈਕ ਕਰੋ, ਕਮੈਂਟ ਕਰੋ। ਇਹ ਮੇਰੀ ਚਾਚੀ ਹੈ।
ਮੰਮੀ ਤੋਂ ਚਾਚੀ ਬਣਾ ਲਿਆ ਈ।
ਪਕੌੜੇ ਮੇਰੇ ਤੇ ਚਾਚੀ।
ਦੱਸਦਾ ਨਹੀਂ ਆ।
ਉਹ ਜੰਮਦੀ ਨਹੀਂ ਇੱਥੇ ਕੋਈ ਮਾਂ ਗੈਂਗਸਟਰ।
ਮੰਮੀ ਤੋਂ ਚਾਚੀ ਕਹਿ ਗਿਆ। ਹਲੇ ਘੜੀ ਕੁ ਨੂੰ ਪਤਾ ਨਹੀਂ ਕੀ ਬਣਾ ਲੈਣਾ।
ਤਾਈ ਬਣਾ ਦੇਣਾ ਘੜੀ ਕੁ ਨੂੰ ਇਹਨੇ।
ਹਾਂ, ਇਦਾਂ ਦਾ ਹੀ ਹੈ। ਹਮਿੰਦੇ ਉਹ ਵੇਸਣ ਦਾ ਪੈਕਟ ਕੱਢ ਕੇ ਫੜਾ।
ਰਮਨ, ਬਾਜ ਦੇ ਦੀ ਜਦੋਂ ਕਰਦੀ।
ਹਾਂਜੀ।
ਕਿੱਧਰ ਆ?
ਓਕੇ।
ਬਾਲਟੀ 'ਚ ਰੱਖਿਆ ਮੈਂ ਸੌਦਾ, ਜਿਹੜੀ ਬਾਲਟੀ 'ਚ ਪਾਇਆ ਨਹੀਂ ਆਪਾਂ ਉਹਦੇ 'ਚ।
ਮੈਂ ਬਸ ਅੱਜ ਬਹਿ ਕੇ ਵਲੌਗ ਸ਼ੂਟ ਕਰੂੰਗੀ, ਅੱਜ ਮੈਂ ਕੁਝ ਨਹੀਂ ਕਰੂੰਗੀ।
ਕਿਉਂ?
ਕਿਉਂਕਿ ਕਿਉਂਕਿ
ਹੂੰ
ਰੀਜ਼ਨ ਨਹੀਂ ਹੈਗਾ।
ਰੀਜ਼ਨ ਇਹ ਹੈਗਾ ਵਾ ਕਿ ਤੂੰ ਅੱਗੇ ਲੂਣ ਜ਼ਿਆਦਾ ਕਰਤਾ ਸੀ, ਹਨਾ?
ਹੂੰ ਜਦੋਂ ਸ਼ਾਮਾਂ ਨੂੰ ਕੜੀ ਬਣਾਈ, ਉਦੋਂ ਨਹੀਂ ਫਿਰ ਪਾਉਣੇ।
ਕੜੀ ਸਿੰਪਲ ਹੀ ਬਣਾ ਲਈਏ, ਪਰ ਪਕੌੜਿਆਂ ਤੋਂ ਬਗੈਰ ਪਕੌੜਿਆਂ ਤੋਂ ਬਗੈਰ ਕੜੀ ਨਹੀਂ
ਹੂੰ ਆਲੂ ਪਾ ਲਾਂਗੇ।
ਲਿਆਓ, ਮੈਂ ਕੱਟਾਂ ਮਾ।
ਸਵਾਦ।
ਆਲੂ ਪਾ ਲਾਂਗੇ।
ਕੜੀ 'ਚ
ਹਾਂ,
ਲੰਬੇ ਲੰਬੇ ਮੰਮਾ ਬਣਾਉਣੇ ਆ।
ਪਾਪਾ ਨੇ ਨਹੀਂ ਖਾਣੀ। ਨਹੀਂ ਨਹੀਂ, ਗੋਲ ਗੋਲ ਵਾਲੇ ਸਹੀ।
ਗੋਲ ਗੋਲ ਗੋਲ।
ਦੋ ਗੋਲ ਤੇ ਇੱਕ ਲੰਬਾ।
ਹੂੰ ਇਹ ਕੀ ਹਿਸਾਬ ਹੋਇਆ?
ਇਹ ਵੱਖਰੀ ਵੱਖਰੀ ਸ਼ੇਪ।
ਤੂੰ ਓਏ ਇੰਨੇ ਕੱਟ ਦਿੱਤੇ। ਹੂੰ
ਅੰਮੀ, ਸੌਸ ਹੈਗੀ?
ਸੌਸ ਤੈਨੂੰ ਪਤਾ ਹੋਣਾ ਨਾ, ਦੋ ਪੈਕਟ ਹੈਗੇ ਤੇ ਹੈ ਹੀ ਸੌਸ ਵਾਲੇ।
ਮੁੱਕ ਗਏ ਮੈਨੂੰ ਲੱਗਦਾ।
ਹੂੰ
ਮੁੱਕ ਗਏ। ਸਬਜ਼ੀ ਚ ਲੈ ਕੇ ਨਹੀਂ ਆਏ?
ਨਹੀਂ ਹੈਗੇ ਹੁਣ ਤੇ ਨਹੀਂ ਲਿਆਂਦੀ, ਮੈਨੂੰ ਨਹੀਂ ਪਤਾ। ਮੈਂ ਤੇ ਆਖਿਆ ਹੈਗੀ ਆ ਉਹਦੇ ਨਾਲ ਸੌਸ, ਦੋ ਪੈਕਟ ਲਿਆਂਦੇ ਸੀ ਨਾ ਪਾਪਾ ਨੇ ਵੱਡੇ।
ਅਨੰਨਿਆ ਚੱਲੀ ਹੁਣ ਦਾਦੀ ਨੂੰ ਚਾਹ ਦੇਣ। ਆ ਪਾਤੇ ਪਕੌੜੇ, ਆ ਰਹੀ ਚਾਹ। ਐਂਡ ਆ ਬਣਦੇ ਸਾਡੇ ਆਲੂ ਵਾਲੇ ਪਕੌੜੇ। ਆਲੂ ਪਿਆਜ਼ ਵਾਲੇ ਬਣ ਗਏ ਆ।
ਪਿੱਛੇ ਕੱਲੇ ਆਲੂ ਵਾਲੇ।
ਆ ਆਲੂ ਵਾਲੇ ਸਿਰਫ। ਹਾਂਜੀ, ਹੋ ਗਈ ਆ, ਇੱਕੋ ਮਿੰਟ ਆਈ। ਵੇਖੋ, ਆਲੂ ਵਾਲਿਆਂ ਲਈ ਮਿਕਸਚਰ ਰੈਡੀ ਹੋਣ ਦਿਆ ਏ।
ਆਲੂ
ਕੀ?
ਛੇਤੀ ਕਰ। ਆ ਵੇਖੋ ਜੀ, ਕੱਢ ਦਿੱਤੇ ਆ ਮੰਮੀ ਨੇ ਆਲੂ ਵਾਲੇ ਪਕੌੜੇ।
ਓਏ ਆਲੂ,
ਨਿਆਣਿਆਂ ਦੇ ਵੈਸੇ ਆਲੂ ਵਾਲੇ ਹੀ ਫੇਵਰੇਟ ਹੁੰਦੇ ਹਨਾ।
ਓਏ ਭਾਜੀ, ਆਲੂ ਕੜਾਈ ਵਿੱਚ ਪੈ ਗਿਆ।
ਨਹੀਂ, ਮੈਨੂੰ ਆਲੂ ਵਾਲੇ ਤੇ ਗੋਭੀ ਵਾਲੇ ਪਸੰਦ ਆ, ਆਲੂ ਵਾਲੇ ਤੇ।
ਫਿੰਗਰ ਹਨਾ।
ਹਾਂ।
ਉਹ ਭਾਜੀ, ਆਲੂ ਕੜਾਈ ਵਿੱਚ ਪੈ ਗਿਆ।
ਕੀ ਆ? ਚੰਗਾ। ਕਿੱਥੇ ਚੱਲਿਆ?
ਕਿੱਥੇ ਚੱਲੇ ਆ?
ਪਤਾ ਨਹੀਂ ਕੀ ਕਹਿਣ ਦਿਆ।
ਉਹ ਭਾਜੀ, ਜੰਮਦੇ ਨੇ ਇੱਥੇ।
ਆਲੂ ਵਾਲੇ ਜਦੋਂ ਫੁੱਲਦੇ ਬੜੇ ਵਧੀਆ ਲੱਗਦੇ ਆ ਹਨਾ, ਜਿਵੇਂ ਛੋਟੀਆਂ ਛੋਟੀਆਂ ਪੂੜੀਆਂ ਨਹੀਂ ਹੁੰਦੀਆਂ, ਇਦਾਂ ਦੇ ਲੱਗਦੇ ਆ।
ਹੂੰ।
ਓਏ
ਚੇਕੋ ਪਰੌਂਠਾ।
ਚੱਕੋ ਆਲੂ ਵਾਲੇ ਪਰਾਂਠੇ।
ਠੀਕ ਆ, ਕੋਈ ਬੰਦ ਆ।
ਨਿਕਲ ਗਏ ਮੰਮਾ ਆਲੂ ਵਾਲੇ?
ਹਾਂ,
ਵਾਓ।
ਇਹ ਫੁੱਲੇ ਫੁੱਲੇ ਬੜੇ ਸੋਹਣੇ ਲੱਗਦੇ ਆ ਨਾ।
ਹੂੰ, ਛੋਟੇ ਛੋਟੇ ਜਿਹੇ।
ਟੇਸਟ ਕਰਨ ਲੱਗੀ।
ਹੂੰ, ਗਰਮ ਆ।
ਅਸੀਂ ਵੀ ਇਦਾਂ ਕਰਦੇ ਹੁੰਦੇ ਜਦੋਂ ਸਾਡੀ ਮੰਮੀ ਬਣਾਉਂਦੀ ਹੁੰਦੀ ਸੀ ਨਾ।
ਹੂੰ।
ਗਰਮ ਗਰਮ ਖਾ ਲਿਆ, ਮੂੰਹ ਚ ਲਾਣਾ।
ਹੂੰ। ਹੂੰ।
ਨਮਕ ਅਹ ਲੂਣ ਠੀਕ ਹੈ ਇਹਦੇ ਵਿੱਚ?
ਹੂੰ।
ਬਣ ਗਏ ਮੰਮਾ?
ਬਣ ਗਏ।
ਪਾਈਏ ਫਿਰ ਚਾਹ ਕੱਪਾਂ 'ਚ?
ਹਾਂ, ਗੜਵੀ ਚ ਨਹੀਂ, ਪੂਣੀ ਕੱਪਾਂ ਚ ਪਾਓ, ਪੀਏ।
ਓਕੇ, ਚੱਲ।
ਪਕੌੜੇ ਸਾਡੇ ਬਣ ਗਏ, ਹੁਣ ਅਸੀਂ ਖਾ ਕੇ ਵੇਖਣ ਲੱਗੇ ਕਿੱਦਾਂ ਦੇ ਬਣੇ, ਸਵਾਦ ਬਣੇ। ਜਿਹੜੇ ਰਮਨ ਨੇ ਬਣਾਏ ਉਹਨਾਂ 'ਚ ਤੇ ਵੈਸੇ ਵੈਸੇ ਜ਼ਿਆਦਾ।
ਹਾਂਜੀ। ਹਾਂਜੀ, ਉਹਦਾ ਸਵਾਦ ਹੈ।
ਹੂੰ।
ਸਵਾਦ ਹੈ ਨਾ?
ਸਵਾਦ।